ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਤਰੀਕ ਆ 27 ਅਗਸਤ, ਸਵੇਰੇ 6:30 ਵਜੇ ਇਹੋ ਜਿਹਾ ਮਾਹੌਲ ਸੀ ਘੱਗਰ ਦੇ ਵਿੱਚ। ਜੀਰਕਪੁਰ ਖੜਾ ਮੈਂ ਉਸੇ ਪੁਲ ਤੇ। ਸਵੇਰੇ 6:30 ਵਜੇ ਸੂਰਜ ਦੇਵਤਾ ਜੀ ਆ ਗਏ। ਦੇਖੋ, ਧੁੱਪ ਚੜੀ ਵੇ ਪੂਰੀ, ਕੋਈ ਇੱਥੇ ਮੀਂਹ ਨਹੀਂ ਬਿਲਕੁਲ ਵੀ। ਕੱਲ ਦਾ ਬਿਲਕੁਲ ਨਿਖਰਿਆ ਹੋਇਆ ਹੈਗਾ, ਕੁਝ ਨਹੀਂ ਹੈਗਾ ਇੱਥੇ। ਜਿਹੜਾ ਪਾਣੀ ਆ ਘੱਗਰ ਦੇ ਵਿੱਚ, ਇਹ ਵੀ ਸੀਵਰੇਜ ਦਾ ਪਾਣੀ ਆ ਅੱਧਾ ਇਹਦੇ ਵਿੱਚ, ਅੱਧਾ ਜਿਹੜਾ ਉੱਪਰਲੇ ਪਾਸੋਂ ਪਹਾੜਾਂ ਵਾਲੇ ਪਾਸੋਂ ਆ ਰਿਹਾ ਮੀਂਹ ਦਾ ਪਾਣੀ ਉਹ ਹੈਗਾ। ਕਹਿਣ ਤੋਂ ਭਾਵ ਕੀ ਹੈਗਾ, ਪੰਚਕੂਲਾ, ਜੀਰਕਪੁਰ ਇੱਧਰਲੇ ਪਾਸੇ ਕੋਈ ਬਾਰਿਸ਼ ਨਹੀਂ ਹੈਗੀ, ਕੋਈ ਇੱਥੇ ਪਾਣੀ ਨਹੀਂ ਹੈਗਾਗਾ, ਨਾ ਕਿਸੇ ਡੈਮ ਚੋਂ ਛੱਡਿਆ ਗਾ, ਨਾ ਕਿਸੇ ਸੁਖਨਾ ਲੇਕ ਚੋਂ, ਕਿਸੇ ਪਾਸੋਂ ਬਿਲਕੁਲ ਪਾਣੀ ਨਹੀਂ ਹੈਗਾਗਾ। ਘੱਗਰ ਦੇ ਵਿੱਚ ਚੰਡੀਗੜ੍ਹ ਵਾਲੇ ਪਾਸਿਓਂ ਬਿਲਕੁਲ ਪਾਣੀ ਨਹੀਂ ਹੈਗਾਗਾ, ਨਾਰਮਲ ਹੈ ਇਹ, ਗਿੱਟੇ ਗਿੱਟੇ ਪਾਣੀ ਆ ਆਪਣੀ ਭਾਸ਼ਾ ਦੇ ਵਿੱਚ, ਐਦੂ ਵੱਧ ਨਹੀਂ ਹੈਗਾਗਾ। ਇਹੀ ਹਾਲ ਮਾਰਕੰਡਾ ਦਾ ਹੈਗਾ। ਮਾਰਕੰਡਾ ਦੇ ਵਿੱਚ ਵੀ ਕੋਈ ਜ਼ਿਆਦਾ ਓਵਰਫਲੋ ਵਾਲਾ ਪਾਣੀ ਨਹੀਂ ਹੈਗਾਗਾ, ਨਾਰਮਲ ਚੱਲਦੀ ਆ ਉਹ, ਬਹੁਤ ਥੋੜਾ ਪਾਣੀ ਉਹਦੇ ਵਿੱਚ। ਕਹਿਣ ਤੋਂ ਭਾਵ ਕੀ ਹੈਗਾ, ਪਹਾੜਾਂ ਦੇ ਵਿੱਚੋਂ ਜਿਹੜਾ ਘੱਗਰ ਦੇ ਵਿੱਚ ਪਾਣੀ ਪੈਂਦਾ ਹੈਗਾ ਕਿਸੇ ਵੀ ਨਦੀ ਦੇ ਰਾਹੀਂ, ਉਹ ਨਹੀਂ ਪੈ ਰਿਹਾ ਹੈਗਾ। ਪਹਾੜਾਂ ਦੇ ਵਿੱਚੋਂ ਨਹੀਂ ਨਾ ਜ਼ਿਆਦਾ ਪਾਣੀ ਦੇ ਵਿੱਚ ਆ ਰਿਹਾ ਹੈਗਾ। ਜਿਹੜਾ ਸਰਸੇ ਪਾਣੀ ਟੁੱਟਿਆ ਹੈਗਾ, ਉਹਦਾ ਕਾਰਨ ਮੀਂਹ ਦਾ ਪਾਣੀ ਹੈਗਾ, ਲੋਕਲ ਮੀਂਹ ਦਾ ਪਾਣੀ ਹੈ। ਮੈਂ ਤੁਹਾਨੂੰ ਹਰ ਵਾਰ ਕਹਿਣਾ ਹੁੰਦਾ ਨਾ ਵੀ ਜਿੰਨਾ ਚਿਰ ਘੱਗਰ ਦੇ ਨਾਲ ਲੋਕਲ ਪਾਣੀ ਨਹੀਂ ਰਲਦਾ, ਉਨਾ ਚਿਰ ਇਹ ਮਾਰ ਨਹੀਂ ਕਰ ਸਕਦਾ ਗਾ। ਇੱਥੋਂ ਪੰਚਕੂਲੇ ਤੋਂ ਕਿੰਨਾ ਵੀ ਪਾਣੀ ਇਹਦੇ ਵਿੱਚ ਛੱਡ ਦੇਣਾ, ਉਹ ਸੈਫਨ ਤੱਕ ਜਾਂਦਾ ਜਾਂਦਾ ਖਿੰਡ ਜਾਂਦਾ ਗਾ, ਉਹ ਨਹੀਂ ਪਹੁੰਚ ਸਕਦਾ ਪੂਰਾ ਸੈਫਨ ਤੱਕ। ਇਹੀ ਹਾਲ ਮੀਂਹ ਦਾ, ਜਦੋਂ ਉੱਥੋਂ ਲੋਕਲ ਮੀਂਹ ਨਾਲ ਰਲ ਜਾਂਦਾ ਗਾ, ਉਦੋਂ ਮਾਰ ਕਰਦਾ ਗਾ। ਹੁਣ ਵੀ ਇਸ ਤਰ੍ਹਾਂ ਹੀ ਹੋਇਆ ਗਾ। ਜਿਵੇਂ ਪਟਿਆਲਾ, ਭਵਾਨੀਗੜ੍ਹ ਸਾਰੇ ਪਾਸੇ ਜ਼ਬਰਦਸਤ ਬਾਰਿਸ਼ ਸੀਗੀ, ਪਾਤੜਾਂ, ਖਨੌਰੀ ਸਾਰੇ ਪਾਸੇ ਸੀਗੀ ਨਾ, ਉਹ ਜਿਹੜੇ ਆਪਣੇ ਛੋਟੇ ਡਰੇਨ ਹੁੰਦੇ ਆ, ਨਾਲੇ ਹੁੰਦੇ ਆ, ਉਹਨਾਂ ਰਾਹੀਂ ਘੱਗਰ 'ਚ ਪਾਣੀ ਪੈਂਦਾ ਗਾ। ਉਹ ਓਵਰਫਲੋ ਹੋ ਕੇ ਘੱਗਰ ਦੇ ਵਿੱਚ ਪਏ ਨੇਗੇ, ਬੁਢਲਾਡੇ ਵਾਲੇ ਪਾਸੇ ਤੋਂ ਪਏ ਆ, ਹੋਰ ਸਾਰੇ ਪਾਸਿਓਂ ਪਏ ਆ ਉਹ, ਉਹਨਾਂ ਨੇ ਉਹ ਪਾਣੀ ਤੋੜਿਆ ਗਾ। ਇਸ ਕਰਕੇ ਜਿਹੜੀ ਬਰਸਾਤ ਸੀ, ਬਰਸਾਤ ਕਰਕੇ ਕੁਝ ਹੀ ਘੰਟਿਆਂ ਦੇ ਵਿੱਚ ਉਹ ਪਾਣੀ ਟੁੱਟ ਗਿਆ। ਉੱਥੋਂ ਮਾੜਾ ਹੋ ਸਕਦਾ ਗਾ ਜਾਂ ਤਾਂ ਕੋਈ ਖੱਡ ਹੋ ਸਕਦੀ ਹੈਗੀ, ਮਿੱਟੀ ਪੋਲੀ ਹੋ ਸਕਦੀ ਹੈ, ਤਾਂ ਟੁੱਟ ਗਿਆ ਉਹ। ਪਰ ਜਿਹੜਾ ਇਹਦਾ ਲੈਵਲ ਸੀਗਾ, ਲੈਵਲ ਤੋਂ ਤਾਂ ਥੱਲੇ ਸੀ ਅਜੇ, ਜਿਹੜਾ ਡੇਂਜਰ ਲੈਵਲ ਸੀ ਨਾ, ਮੈਂ ਨੋਟ ਕਰਦਾ ਸੀ ਚੀਕੇ ਤੋਂ, ਚੀਕੇ ਤਾਂ ਇਹ 10-12 ਫੁੱਟ ਨੀਵਾਂ ਫਿਰਦਾ ਸੀਗਾ। ਤਾਂ ਕਰਕੇ ਮੈਂ ਤੁਹਾਨੂੰ ਕਹਿ ਦਿੰਦਾ ਸੀਗਾ ਵੀ ਯਾਰ ਨੀਵਾਂ ਗਾ ਹਜੇ, ਕਿਉਂਕਿ ਮੈਂ ਚੀਕਾ ਦੇਖਦਾ ਸੀ, ਚੀਕੇ 10 ਫੁੱਟ ਨੀਵਾਂ ਚੱਲ ਰਿਹਾ ਹਜੇ ਵੀ। ਹੁਣ ਟੁੱਟਣ ਦੇ ਬਾਵਜੂਦ ਵੀ ਚੀਕਾ ਨੀਵਾਂ ਸੀਗਾ। ਮੈਨੂੰ ਚੀਕੇ ਤੱਕ ਮੈਂ ਗੌਰ ਕਰਦਾ ਹੁੰਦਾ ਸੀ, ਚੀਕੇ ਤੋਂ ਅੱਗੇ ਨਹੀਂ ਗੌਰ ਕਰਦਾ ਸੀਗਾ। ਜਿਹੜਾ ਮੀਂਹ ਦਾ ਪਾਣੀ ਆ ਹੁਣ ਉਧਰਲੇ ਪਾਸੇ ਦੀ ਆਇਆ, ਬੁਢਲਾਡੇ ਵਾਲੇ ਪਾਸੇ ਦੀ, ਹੋਰ ਸਾਰੇ ਪਾਸੇ ਦੀ, ਉਹਨੇ ਇਹ ਤੋੜਿਆ ਗਾ। ਚਾਂਦਪੁਰੇ ਸੈਫਨ ਤੋਂ ਅਗਲੇ ਪਾਸੇ ਪਾਣੀ ਵਧਿਆ ਗਾ, ਤਾਂ ਟੁੱਟਿਆ ਇਹ। ਬਾਕੀ ਜਿਹੜੇ ਲੋਕਲ ਬੰਦੇ ਆ ਉਹਨਾਂ ਨੂੰ ਜ਼ਿਆਦਾ ਭੇਤ ਹੈਗਾ, ਉਧਰਲੇ ਪਾਸੇ ਵਾਲਿਆਂ ਨੂੰ ਵੀ ਕਿੱਧਰੋਂ ਕੀ ਪਾਸੇ ਗਿਆ ਹੈਗਾ। ਮੈਨੂੰ ਇੱਥੋਂ ਇੰਨਾ ਨਹੀਂ ਪਤਾ ਲੱਗਦਾ ਹੈਗਾ, ਕਿਉਂਕਿ ਮੈਂ ਇੱਥੇ ਬੈਠਾਂਗਾ, ਇੱਥੋਂ ਮੈਨੂੰ ਘੱਗਰ ਦੀ ਰਗ ਰਗ ਦਾ ਪਤਾ ਹੈਗਾ। ਇੱਧਰਲੇ ਪਾਸੇ ਮੇਰੀ ਪਕੜ ਹੈ ਨਹੀਂ ਗੀ, ਨਾ ਹੀ ਮੈਨੂੰ ਇੱਧਰਲੇ ਪਾਸੇ ਬਾਹਲਾ ਪਤਾ ਲੱਗਦਾ ਹੈਗਾ। ਇੱਧਰਲੇ ਪਾਸੇ ਕਿਸੇ ਪਾਸੇ ਨਹੀਂ ਪਾਣੀ। ਇਹਦੀ ਛੋਟੀ ਤੋਂ ਛੋਟੀ ਕੋਈ ਵੀ ਨਦੀ ਹੈ ਨਾ, ਉਹਦੇ ਵਿੱਚ ਦੀ ਵੀ ਪਾਣੀ ਇਹਦੇ ਵਿੱਚ ਨਹੀਂ ਪੈ ਰਿਹਾ ਹੈਗਾ। ਜਿਹੜਾ ਆਹ ਪਾਣੀ ਜਾਈ ਜਾਂਦਾ, ਇਹ ਚੋਂ ਵੀ ਅੱਧਾ ਪਾਣੀ ਗਾਹਾਂ ਬਨੂੜ ਨੂੰ ਨਿਕਲਦਾ ਗਾ। ਅੱਗੇ ਤਾਂ ਫੱਟੇ ਲੱਗੇ ਵੇ ਆ, ਉੱਥੇ ਅੱਧਾ ਪਾਣੀ ਬਨੂੜ ਨੂੰ ਨਿਕਲ ਜਾਂਦਾ ਗਾ, ਤਾਂ ਕਰਕੇ ਇਹਦੇ ਚੋਂ ਵੀ ਅੱਧਾ ਪਾਣੀ ਜਾਂਦਾ ਗਾ ਗਾਹਾਂ ਵਾਲੇ ਪਾਸੇ, ਤੁਹਾਡੇ ਵਾਲੇ ਪਾਸੇ ਨੂੰ। ਇਹ ਸ਼ਾਮ ਦੀ ਵੀਡੀਓ ਆ ਗਈ, ਇਹ ਸ਼ਾਮ 6:30 ਵਜੇ ਵੀ ਹੈਗੇ, ਸੂਰਜ ਦੇਵਤਾ ਹੀ ਜਾ ਰਹੇ ਨੇਗੇ।
ਦੋਨੇ ਟਾਈਮਾਂ ਦੀ ਵੀਡੀਓ ਜਦੋਂ ਸਟਾਰਟਿੰਗ ਹੋਈ ਉਹ ਸਵੇਰ ਦੀ ਸੀਗੀ, ਹੁਣ ਇਹ ਸ਼ਾਮ ਦੀ ਹੈਗੀ, ਤਾਂ ਕਰਕੇ ਦੋਨੇ ਟਾਈਮ ਰਿਕਾਰਡ ਕੀਤੇ ਹੈਗੇ, ਤੁਹਾਨੂੰ ਕਲੀਅਰ ਹੋ ਜਾਏ ਵੀ ਇੱਥੋਂ ਪਾਣੀ ਹੈ ਨਹੀਂਗਾ। ਜਿਹੜਾ ਉਹ ਪਾਣੀ ਆ ਉਹ ਲੋਕਲ ਪਾਣੀ ਹੈਗਾ, ਮੀਂਹ ਦਾ ਪਾਣੀ ਹੈਗਾ, ਸਾਰੇ ਕਿਤੇ ਮੀਂਹ ਹੈਗਾ, ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਕਿੰਨਾ ਮੀਂਹ ਪਿਆ ਹੈਗਾ, ਉਹ ਸਾਰਾ ਪਾਣੀ ਇਕੱਠਾ ਹੋ ਕੇ ਆਇਆ ਹੈਗਾ। ਡਰਨ ਦੀ ਲੋੜ ਨਹੀਂ ਹੈਗੀ, ਕੋਈ ਪੈਨਿਕ ਨਾ ਹੋਵੋ, ਘਬਰਾਵੋ ਨਾ ਬਿਲਕੁਲ ਵੀ। ਪਾਣੀ ਘਟਣ ਲੱਗ ਗਿਆ, ਇੱਧਰਲੇ ਪਾਸੋਂ ਪੰਜਾਬ ਵਾਲੇ ਪਾਸੋਂ ਪਾਣੀ ਘਟਣ ਲੱਗ ਗਿਆ, ਬਰਸਾਤ ਬੰਦ ਹੋ ਗਈ, ਕਿਤੇ ਕਿਤੇ ਰਹਿੰਦੀ ਹੈਗੀ ਜਾਂ ਨਾਰਮਲ ਹੋ ਗਈ, ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਪਾਣੀ ਉਤਰਨ ਲੱਗ ਜਾਊਗਾ। ਜਦੋਂ ਤੜਕੇ ਦਿਨ ਚੜੂਗਾ ਉਦੋਂ ਨੂੰ ਪਾਣੀ ਉਤਰਨ ਲੱਗ ਜਾਊਗਾ, ਘਬਰਾਓ ਨਾ ਬਿਲਕੁਲ ਵੀ। ਆਪਾਂ ਨੂੰ ਐ ਹੁੰਦਾ ਖਣੀ ਪਿੱਛੇ ਤੋਂ ਪਾਣੀ ਆ ਰਿਹਾ ਤਾਂ ਕਰਕੇ ਪਾਣੀ ਚੜ੍ਹਦਾ ਹੈਗਾ, ਨਹੀਂ ਮਿੱਤਰੋ, ਪਾਣੀ ਘਟਣ ਲੱਗ ਜੂ, ਤੁਹਾਨੂੰ ਤੜਕੇ ਪਤਾ ਲੱਗ ਜਾਊਗਾ। ਚਾਂਦਪੁਰੇ ਸਾਈਫਨ ਦੇ ਪਾਣੀ ਘਟਣ ਲੱਗ ਜੂ ਸਵੇਰੇ, ਤੁਹਾਨੂੰ ਸਵੇਰੇ ਪਤਾ ਲੱਗ ਜਾਣਾਗਾ। ਦੁਬਾਰਾ ਫਿਰ ਰਿਪੀਟ ਕਰ ਦੇਣਾਗਾ, ਘੱਗਰ ਪੰਚਕੂਲੇ ਵਾਲੇ ਪਾਸੋਂ ਕਿਤੋਂ ਪਾਣੀ ਕੁਛ ਨਹੀਂ ਹੈਗਾਗਾ, ਤੁਹਾਡੇ ਕੋਲੇ ਸਵੇਰ ਤੱਕ ਘਟਣ ਲੱਗ ਜੂਗਾ। ਜਿੱਥੇ ਟੁੱਟਿਆ ਨਾ ਪਾਣੀ ਉੱਥੇ ਵੀ ਘਟਣ ਲੱਗ ਜੂਗਾ, ਡਰੋ ਨਾ ਬਿਲਕੁਲ ਵੀ। ਰਹਿ ਗਈ ਗੱਲ ਬਿਆਸ ਸਤਲੁਜ ਦੀ, ਉਹ ਦੋਨੇ ਦਰਿਆ ਬਹੁਤ ਜ਼ਿਆਦਾ ਭਿਆਨਕ ਰੂਪ ਧਾਰਨ ਕਰੀ ਬੈਠੇ ਹੈਗੇ, ਬਹੁਤ ਹੀ ਜ਼ਿਆਦਾ ਨੁਕਸਾਨ ਹੋਣਾਗਾ। ਪਹਿਲਾਂ ਤਾਂ ਸੀ ਉਹ 35-40 ਪਿੰਡ ਜਿਹੜੇ ਉਹਦੇ ਮਾਰ ਦੇ ਵਿੱਚ ਸੀਗੇ, ਹੁਣ ਉਹ 7-8 ਜ਼ਿਲ੍ਹੇ ਆ ਗਏ। ਸੋਚ ਕੇ ਦੇਖੋ ਤੁਸੀਂ, 7-8 ਜ਼ਿਲ੍ਹੇ ਕਿੱਥੋਂ ਤੱਕ ਜਾਣਗੇ, ਕਿੱਡੀ ਵੱਡੀ ਗੱਲ ਹੋ ਜੂਗੀ। ਰਾਵੀ ਦੇ ਉੱਪਰ ਮਾਧੋ ਹੈੱਡ ਆ, ਉਹਦੇ ਫੱਟੇ ਟੁੱਟੇ ਹੈਗੇ। ਸੋਚੋ ਤੁਸੀਂ 4 ਫੱਟੇ ਟੁੱਟ ਜਾਣ ਤੇ ਪਾਣੀ ਕਿਵੇਂ ਬੰਦ ਹੋਊਗਾ। ਉਹ ਨੁਕਸਾਨ ਹੋਇਆਗਾ, ਹੈਲੀਕਾਪਟਰ ਦੇ ਨਾਲ ਉਹ ਜਿਹੜੇ ਮੁਲਾਜ਼ਮ ਆ ਉਹ ਚੱਕੇ ਨੇਗੇ, ਕਾਫੀ ਨੁਕਸਾਨ ਹੋਇਆ ਉੱਥੇ ਅੱਜ। ਉਹਨੇ ਅਗਲੇ ਪਾਸੇ ਪਠਾਨਕੋਟ ਵਾਲੇ ਪਾਸੇ ਬਹੁਤ ਨੁਕਸਾਨ ਕਰਨਾਗਾ। ਰਾਵੀ ਆ ਫਿਰ ਵੀ ਦੇਖੋ ਕਿੱਡਾ ਵੱਡਾ ਦਰਿਆ ਹੈਗਾ ਉਹ। ਉਸ ਤੋਂ ਬਾਅਦ ਸਤਲੁਜ ਆ ਗਿਆ ਤੇ pong dam ਤਾਂ ਬਿਲਕੁਲ ਲੇਖੇ ਲੱਗ ਗਿਆ। ਇਹ ਅਧਿਕਾਰੀਆਂ ਦੁਆਰਾ ਲਿਆਂਦੇ ਗਏ ਹੜ੍ਹ ਨੇਗੇ, ਇਹ ਕੁਦਰਤੀ ਮਾਰ ਨਹੀਂ ਹੈਗੀ ਗੀ। ਜਿਹੜਾ ਪਾਣੀ ਡੇਢ ਮਹੀਨਾ ਪਹਿਲਾਂ ਪਿੱਛੇ ਤੋਂ 50,000 ਕਿਊਸਕ ਆ ਰਿਹਾ ਸੀ ਤੇ ਛੱਡ ਰਹੇ ਸੀ 17,000, ਉਦੋਂ ਇਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ, ਇਹਨਾਂ ਨੇ ਬਿਲਕੁਲ ਸੁੱਤੇ ਰਹੇ ਆ ਇਹ, ਕੁੰਭਕਰਨੀ ਨੀਂਦ ਨਾ ਸੌਂ ਗਏ, ਜਿਵੇਂ ਰਾਵਣ ਦਾ ਉਹ ਭਾਈ ਸੌਂਦਾ ਹੁੰਦਾ ਸੀ ਉਸ ਤਰ੍ਹਾਂ ਸੁੱਤੇ ਆ ਇਹ। 50,000 ਪਿੱਛੇ ਤੋਂ 60,000 70,000 ਕਿਊਸਕ ਪਾਣੀ ਆ ਰਿਹਾ ਸੀ ਡੈਮ ਦੇ ਵਿੱਚ, ਇਹ ਗਾਹਾਂ ਛੱਡ ਰਹੇ ਸੀ 17,000 18,000 13,000, ਇਸ ਤਰ੍ਹਾਂ ਪਾਣੀ ਚੱਲਿਆ pong dam ਦੇ ਵਿੱਚੋਂ। ਇੱਕ ਮਹੀਨਾ ਇਸ ਤਰ੍ਹਾਂ ਚੱਲੀ ਗਿਆ, ਫੇਰ ਕਿਤੇ ਜਾ ਕੇ ਉਹ 1394 95 ਤੇ ਹੋਇਆਗਾ। ਹੁਣ ਸਥਿਤੀ ਇਹ ਆਈ ਪਈ ਆ, ਹੁਣ 2 ਲੱਖ ਕਿਊਸਕ ਪਾਣੀ ਆ ਰਿਹਾ ਉਹ ਡੈਮ ਦੇ ਵਿੱਚ। ਸੋਚੋ ਤੁਸੀਂ, 2 ਲੱਖ ਕਿਊਸਕ ਤੋਂ ਉੱਪਰ ਪਾਣੀ ਆ ਰਿਹਾ ਡੈਮ ਦੇ ਵਿੱਚ ਤੇ ਉਹ 93 94 ਤੇ ਪਹੁੰਚਿਆ ਖੜਾਗਾ। ਜਦੋਂ ਉਹ 97 98 ਤੇ ਗਿਆ ਨਾ, ਤਾਂ ਉਹਨਾਂ ਨੇ ਜਿੰਨਾ ਪਾਣੀ ਆ ਰਿਹਾ ਹੈਗਾ ਓਨਾ ਹੀ ਗਾਹਾਂ ਛੱਡਣਾਗਾ। 2 ਲੱਖ ਚੱਲ ਰਿਹਾ ਉਹਦੇ ਵਿੱਚ, 2 ਦਾ 2 ਲੱਖ ਸਿੱਧਾ ਛੱਡਣਗੇ ਉਹ, ਜਿੰਨਾ ਪਾਣੀ ਆ ਰਿਹਾ ਓਨਾ ਹੀ ਸਿੱਧਾ ਛੱਡਣਗੇ। ਉਧਰਲੇ ਪਾਸੇ ਵਾਲੇ ਬਹੁਤ ਸੁਚੇਤ ਰਹਿਣ, ਜਿਹੜੇ ਪਠਾਨਕੋਟ ਵਾਲੇ ਪਾਸੇ ਜਿੱਧਰ ਨੂੰ ਜਾ ਰਿਹਾ ਰਾਵੀ ਦਰਿਆ, ਲੋਕਾਂ ਨੂੰ ਪਤਾ ਹੀ ਉਧਰ ਰਾਵੀ ਕਿੱਧਰ ਨੂੰ ਜਾਂਦਾਗਾ, ਉਹ ਸਾਰੇ ਸੁਚੇਤ ਰਹਿਣ। pong dam, Bhakha dam ਜਾਂ ਰਾਵੀ ਵਾਲਾ ਉਹ ਰਣਜੀਤ ਸਾਗਰ, ਸਾਰੇ ਫੁੱਲ ਨੱਕੋ ਨੱਕ ਭਰੇ ਵੇ ਹੈਗੇ, ਉਹ ਲੋਕ ਪੂਰਾ ਸੁਚੇਤ ਰਹਿਣ। ਸਮਾਨ ਤਾਂ ਉਹਨਾਂ ਦਾ ਜਾਣਾ ਹੀ ਜਾਣਾ ਵਿਚਾਰਿਆਂ ਦਾ, ਆਪ ਜਿਉਂਦੇ ਨਿਕਲਣ ਇੰਨਾ ਹੀ ਬਹੁਤ ਆ। ਉਹ ਅਧਿਕਾਰੀਆਂ ਵੱਲੋਂ ਲਿਆਂਦੇ ਗਏ ਫਲੱਡ ਨੇਗੇ। ਪਹਿਲਾਂ ਇਹਨਾਂ ਨੇ ਪਾਣੀ ਛੱਡਿਆ ਨਹੀਂ ਹੈਗਾ, ਪਹਿਲਾਂ ਦੇਖੀ ਗਏ ਡੇਢ ਮਹੀਨਾ ਵੀ ਕਿਤੇ ਸਾਡੀਆਂ ਟਰਬਾਈਨਾਂ ਨਾ ਖੜ੍ਹ ਜਾਣ, ਬਿਜਲੀ ਨਾ ਕਿਤੇ ਰੁਕ ਜੇ, ਬਿਜਲੀ ਨੂੰ ਛੇਤੀ ਹੱਥ ਲਾਉਣਾ ਸੀਗਾ।
ਜਿਹੜਾ ਆਹ ਲੋਕ ਡੁਬੋਤੇ ਹੁਣ ਮਾਰਤੇ ਇਹ ਸਾਰੀ ਜ਼ਿੰਦਗੀ, ਇਹਨਾਂ ਬਾਰੇ ਨਹੀਂ ਸੋਚਿਆ ਕਿਸੇ ਨੇ। ਬਿਜਲੀ ਨਾ ਘੱਟ ਪੈਦਾ ਹੋ ਜਾਏ ਕਿਤੇ, ਬਿਜਲੀ ਪੂਰੀ ਪੈਦਾ ਕਰਨੀ ਆ। ਬਿਜਲੀ ਆਮੋ ਆਮ ਚਾਹੀਦੀ ਆ, ਪਾਣੀ ਚਾਹੇ ਲੋਕ ਚਾਹੇ ਡੁੱਬ ਕੇ ਮਰ ਜਾਣ। ਉਹ ਹਾਲ ਹੋਇਆ ਇਹਨਾਂ ਨੇ। ਪਹਿਲਾਂ ਇਹਨਾਂ ਨੇ ਖਾਲੀ ਨਹੀਂ ਕਰੇ ਡੈਮ, ਜਦੋਂ ਹੁਣ ਚੜ੍ਹ ਗਏ 1394 95 ਤੇ ਦੇਖੋ 5 ਫੁੱਟ ਰਹਿ ਗਿਆ ਪਿੱਛੇ, ਕੀ ਰਹਿ ਗਿਆ? 1400 ਤੇ ਉਹਦੀ ਕਪੈਸਿਟੀ ਆ ਪੂਰੀ, 1400 ਤਾਂ ਉਹਦਾ ਐਂਡ ਹੀ ਆ ਜਮਾ। ਕਿੱਥੇ ਲੈ ਕੇ ਗਏ ਉਹਨੂੰ? ਇਹੀ ਹਾਲ ਭਾਖੜਾ ਦਾ ਹੈਗਾ। ਸਾਰੇ ਡੈਮ ਇਹਨਾਂ ਨੇ ਫੁੱਲ ਭਰ ਲਏ। ਜਿਹੜਾ ਉਹ ਮਾਧੋ ਵਾਲਾ ਗਾ, ਉਹ ਤਾਂ ਉੱਪਰ ਦੀ ਉਛਲ ਉਛਲ ਦੇਖਿਆ, ਵੀਡੀਓ ਵਾਇਰਲ ਹੋਈਆਂ। ਮੈਂ ਤਾਂ ਉਹ ਵੀਡੀਓ ਜਾਣ ਕੇ ਨਹੀਂ ਅਪਲੋਡ ਕਰਦਾਗਾ, ਮੇਰਾ ਮਨ ਖਰਾਬ ਹੁੰਦਾਗਾ, ਨਾ ਹੀ ਮੈਂ ਕਿਸੇ ਦਾ ਮਨ ਖਰਾਬ ਕਰਨਾ ਚਾਹੁੰਦਾ ਹੈਗਾ। ਇਹੋ ਜਿਹੀ ਵੀਡੀਓ ਮੈਂ ਅਪਲੋਡ ਕਰਦਾ ਨਹੀਂ ਹੈਗਾ ਡਰਾਵਣੀ ਜੀ। ਤਾਂ ਕਰਕੇ ਮੈਂ ਤੁਹਾਨੂੰ ਕਹਿ ਦੇਣਾ ਵੀ ਦਿਲ ਨਾ ਸਿੱਟੋ, ਕੁਛ ਨਹੀਂ ਹੋਣ ਲੱਗਿਆਗਾ। ਘੱਗਰ ਵਾਲੇ ਪਾਸੇ ਸੁੱਖ ਸਾਂਦ ਆ ਗਈ। ਧੰਨ ਉਹ ਲੋਕਾਂ ਦਾ ਜਿਹੜਾ ਉਧਰਲੇ ਲੋਕਾਂ ਨਾਲ ਬਣ ਰਹੀ ਹੈ ਨਾ, ਉਹ ਲੋਕਾਂ ਕਨੀ ਸੋਚੋ। ਘੱਗਰ ਵਾਲੇ ਪਾਸੇ ਤਾਂ ਆਪਾਂ ਫੇਰ ਵੀ ਬਹੁਤ ਸੇਫ ਆ, ਕੁਛ ਨਹੀਂ ਹੁੰਦਾਗਾ। ਉੱਤਰ ਜਾਣਾ ਸਵੇਰ ਤੱਕ ਪਾਣੀ, ਜਿਹੜਾ ਜਿਹੜਾ ਇਹਦੇ ਵਿੱਚ ਵਧਿਆ ਹੋਇਆ ਨਾ, ਸਵੇਰ ਤੱਕ ਪਾਣੀ ਸਾਰਾ ਉੱਤਰ ਜਾਣਾ। ਇੱਕ ਪੇਜ ਆ ਮੇਰਾ ਫੇਸਬੁੱਕ ਤੇ ਹਰਵਿੰਦਰ ਢਿੱਲੋਂ ਨਾਮ ਤੇ, ਉਹਦਾ ਲਿੰਕ ਆ ਡਿਸਕ੍ਰਿਪਸ਼ਨ ਦੇ ਵਿੱਚ, ਉਸ ਨੂੰ ਜ਼ਰੂਰ ਫੋਲੋ ਕਰ ਲਿਓ। ਬਾਕੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ, ਕਮੈਂਟ ਕਰੋ। ਸਤਿ ਸ਼੍ਰੀ ਅਕਾਲ।